ਮੰਤਰ ਦੇ ਉੱਤੇ ਕਾਇਮ ਰੱਖਣਾ ਸੀ ਔਰ ਇਸ ਤਰ੍ਹਾਂ ਉਸਦੇ ਮਨ ਨੂੰ ਅਹਿਸਾਸ ਕਰਾ ਦਿੰਦੇ ਸਨ, ਤੈਨੂੰ ਰੋਗ ਨਹੀਂ ਹੈ, ਬਿਮਾਰੀ ਨਹੀਂ ਹੈ। ਉਹਦੇ ਮਨ ਚੋਂ ਕੱਢਦੇ ਸਨ। ਇੱਕ ਢੰਗ ਸੀ, ਮਨੋਵਿਗਿਆਨਕ ਨੁਕਤਾ ਸੀ। ਅੱਜ ਵੀ ਐਸਾ ਮੰਨਿਆ ਜਾਂਦਾ ਹੈ ਕਿ ਅੱਧਾ ਕੰਮ ਮਰੀਜ਼ ਦਾ ਵਿਸ਼ਵਾਸ ਕਰਦਾ ਹੈ, ਅੱਧਾ ਕੰਮ ਡਾਕਟਰ ਦੀ ਦਵਾਈ ਤੇ ਡਾਕਟਰ ਦੀ ਸਿਆਣਪ, ਅੱਧਾ ਹੀ ਕੰਮ ਹੈ। ਅਗਰ ਮਰੀਜ਼ ਦਾ ਭਰੋਸਾ ਨਹੀਂ, ਯਕੀਨ ਨਹੀਂ, ਤਾਂ ਮੁਸ਼ਕਿਲ ਹੈ ਉਸ ਦਾ ਤਾਪ, ਉਸ ਦਾ ਦਰਦ ਛੇਤੀ ਠੀਕ ਹੋਵੇ। ਇਹ ਤੇ ਅੱਜ ਵੀ ਸਪਸ਼ਟ ਹੋ ਗਿਆ। ਇਸ ਤਰ੍ਹਾਂ ਮੰਤਰਾਂ ਦੇ ਨਾਮ ਸਨ। ਅੱਖ ਦੁਖਦੀ ਏ ਕੋਈ ਮੰਤਰ, ਕੰਨ ਦੁਖਦੇ ਨੇ ਮੰਤਰ, ਦਾੜ ਦੁਖਦੀ ਏ ਮੰਤਰ, ਕੋਈ ਬੁਖਾਰ ਚੜਿਆ ਮੰਤਰ। ਕੁਝ ਐਸੇ ਰੋਗ ਜੋ ਮੰਤਰਾਂ ਨਾਲ ਠੀਕ ਨਹੀਂ ਹੋਏ, ਨਹੀਂ ਹੁੰਦੇ ਸਨ, ਨਹੀਂ ਪਕੜਦੇ ਚਾਹੁੰਦੇ ਸਨ, ਉਹਨਾਂ ਰੋਗਾਂ ਦੀ ਪੂਜਾ ਵੀ ਕੀਤੀ ਗਈ। ਜੈਸੇ ਕਿ ਚੇਚਕ, ਇਹਨੂੰ ਮਾਤਾ ਆਖਿਆ ਗਿਆ ਤੇ ਮਾਤਾ ਜਾਣ ਕੇ ਪੂਜਿਆ ਗਿਆ। ਵੱਡੇ ਇਹ ਫੁੰਸੀਆਂ ਕਿਸੇ ਬੱਚੇ ਨੂੰ ਅਕਸਰ ਨਿਕਲਦੀਆਂ ਸਨ, ਉਹਨੂੰ ਕਹਿੰਦੇ ਸਨ ਵੱਡੀ ਮਾਤਾ ਨਿਕਲੀ ਹੈ। ਮਜਬੂਰੀ ਸੀ, ਇਸ ਦਾ ਕੋਈ ਇਲਾਜ ਨਹੀਂ ਸੀ। ਮੰਤਰਾਂ ਰਾਹੀਂ ਇਹਦਾ ਠੀਕ ਹੋਣਾ ਔਖਾ ਹੋ ਗਿਆ ਸੀ। ਅਵਲ ਤੇ ਆਂਦੀ ਸੀ ਬੱਚਿਆਂ ਨੂੰ ਤੇ ਬੱਚਿਆਂ ਦੇ ਉੱਤੇ ਮੰਤਰ ਦਾ ਅਸਰ, ਉਹ ਹੁਣ ਭਰੋਸਾ ਕਰਨ, ਯਕੀਨ ਕਰਨ ਬੜੀ ਔਖੀ ਗੱਲ ਸੀ। ਚੰਚਲ ਮਨ ਤੇ ਬੱਚਾ ਪੀੜਤ ਦੁਖੀ। ਮਜਬੂਰੀ ਦੇ ਵਿੱਚ ਇਸ ਬਿਮਾਰੀ ਨੂੰ ਮਾਂ ਆਖਿਆ ਗਿਆ, ਵਰਨਾ ਇਹ ਚੇਚਕ ਜਿਸ ਤੇ ਨਿਕਲਦੀ ਸੀ ਕਿਸੇ ਨੂੰ ਅੰਧਾ ਕਰ ਜਾਂਦੀ ਸੀ, ਕਿਸੇ ਬੱਚੇ ਨੂੰ ਗੂੰਗਾ ਕਰ ਜਾਂਦੀ ਸੀ, ਕਿਸੇ ਨੂੰ ਬਹਿਰਾ ਕਰ ਜਾਂਦੀ ਸੀ, ਕਰੂਪ ਤੇ ਕਰਦੀ ਸੀ। ਲੇਕਿਨ ਮਾਤਾ ਕਰਕੇ ਪੂਜਣਾ ਮਜਬੂਰੀ ਸੀ, ਕੋਈ ਇਲਾਜ ਨਹੀਂ ਸੀ। ਅੱਜ ਵਿਗਿਆਨ ਨੇ ਸਾਰੀ ਦੁਨੀਆ ਦੇ ਚ ਇਸ ਮਾਂ ਨੂੰ ਕੱਢ ਦਿੱਤਾ ਹੈ। ਉਹਨਾਂ ਦਾ ਦਾਅਵਾ ਹੈ ਸਾਇੰਸ ਦਾ ਅਜੋਕੀ ਕਿ ਇਹ ਜਿਹੜੀ ਮਾਤਾ ਹੈ, ਇਹ ਜਿਹੜੀ ਚੇਚਕ ਹੈ, ਹੁਣ ਨਹੀਂ ਹੈ ਜਗਤ ਦੇ ਵਿੱਚ। ਖੈਰ, ਕਹਿਣ ਤੋਂ ਮੁਰਾਦ ਹੈ ਮਜਬੂਰੀ 'ਚ ਇਸ ਦਾ ਪੂਜਨ ਹੋਇਆ। ਕੁਝ ਬਿਮਾਰੀਆਂ ਉਹਨਾਂ ਨੂੰ ਪੂਜਿਆ ਵੀ ਜਾਂਦਾ ਰਿਹਾ ਕਿਉਂਕਿ ਇਲਾਜ ਨਹੀਂ ਸੀ। ਮੰਤਰਾਂ ਨਾਲ ਇਹ ਕਾਬੂ ਨਹੀਂ ਹੁੰਦੇ ਸਨ। ਸਰੀਰ ਇੱਕ ਹੈ, ਰੋਗ ਅਨੇਕਾਂ ਨੇ, ਤੋ ਅਨੇਕਾਂ ਤਰ੍ਹਾਂ ਦੇ ਮੰਤਰ ਮਾਂਦਰੀ ਲੋਕ ਸਿੱਧ ਕਰਦੇ ਸਨ। ਕਿਸੇ ਕੋਲ ਕੋਈ ਮੰਤਰ, ਕਿਸੇ ਕੋਲ ਕੋਈ ਮੰਤਰ, ਤੇ ਜਿਸ ਦਾ ਮੰਤਰ ਚੱਲਦਾ ਸੀ ਉਹਨੂੰ ਕਹਿੰਦੇ ਸਨ ਮੰਤਰੀ। ਹੁਣ ਰੋਗ ਬੜੇ ਨੇ ਤੋ ਬੜੇ ਫਿਰ ਮਾਂਦਰੀ ਪੈਦਾ ਹੋਏ, ਤੇ ਇੱਕ ਮੰਤਰ ਨੂੰ ਸਿੱਧ ਕਰਨ ਵਾਸਤੇ ਵੀ ਕਿਧਰੇ ਪੰਜ ਸਾਲ, ਦਸ ਸਾਲ, ਅੱਠ ਸਾਲ, ਚਾਰ ਸਾਲ ਲੱਗਦੇ ਸਨ। ਜਪਦਿਆਂ ਜਪਦਿਆਂ ਜਦ ਉਸ ਬੋਲ ਦੇ ਸਤਿਆ ਆ ਜਾਏ, ਤਾਕਤ ਆ ਜਾਏ, ਤੇ ਕਹਿੰਦੇ ਸਨ ਮੰਤਰ ਸਿੱਧ ਹੋ ਗਿਆ। ਤੇ ਉਹ ਇੱਕ ਵਿਸ਼ੇਸ਼ ਤਰ੍ਹਾਂ ਦੇ ਰੋਗ ਦੇ ਉੱਤੇ ਮਨੋਵਿਗਿਆਨਕ ਢੰਗ ਨਾਲ ਮਰੀਜ਼ ਦੇ ਮਨ ਤੇ ਅਸਰ ਪਾਉਂਦਾ ਸੀ।
ਸਤਿਗੁਰਾਂ ਦੀ ਬਾਣੀ ਕਹਿੰਦੀ ਹੈ ਮੰਤਰਾਂ ਰਾਹੀਂ ਇਲਾਜ ਹੋ ਸਕਦਾ ਹੈ, ਪਰ ਇੱਕ ਮੰਤਰ ਕੋਈ ਸਿੱਧ ਕਰੇ ਤੇ ਦਸ ਬਾਰਾਂ ਸਾਲ ਲੱਗਦੇ ਨੇ ਤੇ ਰੋਗ ਤੇ ਸੈਂਕੜੇ ਨੇ, ਕੋਈ ਇੱਕ ਹੈ। ਜ਼ਿੰਦਗੀ ਇਸ ਵਿੱਚ ਗਲ ਜਾਏਗੀ ਫਿਰ ਵੀ ਰੋਗ ਤੇ ਰਹਿਣਗੇ। ਮੰਤਰ ਕੋਈ ਐਸਾ ਚਾਹੀਦਾ ਹੈ ਜੋ ਸਾਰੇ ਰੋਗਾਂ ਤੇ ਕੰਮ ਆਵੇ। ਕਲਗੀਧਰ ਪਿਤਾ ਕਹਿੰਦੇ ਨੇ ਪਰਮਾਤਮਾ ਦਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ। ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਹੇ ਪ੍ਰਭੂ, ਤੇਰਾ ਨਾਮ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਔਰ ਇਹ ਮੰਤਰ ਸਾਰੇ ਰੋਗਾਂ ਤੇ ਕੰਮ ਆਉਂਦਾ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਸਰਬ ਰੋਗ ਕਾ ਔਖਦ ਨਾਮ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸਚ ਬਿਨਾ। ਵਾਕਈ ਇਹ ਇੱਕ ਔਸ਼ਧੀ ਹੈ, ਅਗਰ ਕੋਈ ਇਹਨੂੰ ਔਸ਼ਧੀ ਦੀ ਤਰ੍ਹਾਂ ਲਵੇ, ਅਗਰ ਕਿਸੇ ਦਾ ਭਰੋਸਾ ਜੋ ਹੈ ਬੱਝੇ, ਇਹ ਵਾਕਈ ਸਾਰੇ ਰੋਗ ਕੱਢ ਦਿੰਦਾ ਹੈ। ਲੁਧਿਆਣੇ 'ਚ ਹਸਪੀਟਲ ਬਣਿਆ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ, ਬਹੁਤ ਵੱਡੀਆਂ ਪੰਕਤੀਆਂ ਬਾਹਰ ਲਿਖੀਆਂ ਗਈਆਂ ਬਿਲਡਿੰਗ ਦੇ ਉੱਤੇ, ਸਰਬ ਰੋਗ ਕਾ ਔਖਦ ਨਾਮ। ਉਹ ਡਾਕਟਰਾਂ ਦੇ ਤਜਰਬੇ ਕਹਿੰਦੇ ਨੇ ਵੀ ਜਿਹੜੇ ਮਰੀਜ਼ ਬਾਣੀ ਪੜ੍ਹਦੇ ਨੇ, ਭਰੋਸਾ ਕਰਦੇ ਨੇ, ਨਾਮ ਲੈ ਕੇ ਦਵਾਈ ਖਾਂਦੇ ਨੇ, ਛੇਤੀ ਠੀਕ ਹੁੰਦੇ ਨੇ ਬਾਕੀਆਂ ਨਾਲੋਂ। ਔਰ ਡਾਕਟਰ ਹਰਚਰਨ ਸਿੰਘ ਨੇ ਇਸ ਸੰਬੰਧ ਵਿੱਚ ਇੱਕ ਬਹੁਤ ਵੱਡੀ ਕਿਤਾਬ ਵੀ ਲਿਖ ਦਿੱਤੀ ਹੈ ਔਰ ਕਹਿੰਦਾ ਇਸ ਦੇ ਨਾਲ ਬਾਕੀ ਦੁਨੀਆ ਦੇ ਵੀ ਡਾਕਟਰ ਸਹਿਜੇ ਸਹਿਜੇ ਸਹਿਮਤ ਹੋ ਰਹੇ ਨੇ। ਨਾਮ ਜਪਣ ਨਾਲ ਮਾਨਸਿਕ ਬਲ ਵੱਧਦਾ ਹੈ, ਸੰਕਲਪ ਸ਼ਕਤੀ ਵੱਧਦੀ ਹੈ ਔਰ ਇਸ ਦੇ ਨਾਲ ਬਿਮਾਰੀ ਛੇਤੀ ਦੂਰ ਹੁੰਦੀ ਹੈ। ਵਾਕਈ ਪ੍ਰਮਾਤਮਾ ਦਾ ਨਾਮ ਸਾਰੇ ਰੋਗਾਂ ਦਾ ਇਲਾਜ ਹੈ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਅਗਰ ਨਾਮ ਦਾਰੂ ਹੈ ਤਾਂ ਇਹ ਕਿਹੜੇ ਰੋਗ ਤੇ ਕੰਮ ਆਉਂਦਾ? ਸਾਹਿਬ ਕਹਿੰਦੇ ਨੇ ਸਾਰੇ ਹੀ ਰੋਗਾਂ ਦੇ, ਸਰਬ ਰੋਗ ਕਾ ਔਖਦ ਨਾਮ। ਸਰੀਰਕ ਰੋਗ, ਮਾਨਸਿਕ ਰੋਗ, ਪਰਿਵਾਰਕ ਰੋਗ, ਆਰਥਿਕ ਰੋਗ, ਰਾਜਨੀਤਿਕ ਰੋਗ। ਰਾਜਨੀਤੀ ਦੇ ਜ਼ੁਲਮ ਤੇ ਤਸ਼ੱਦਦ ਹੈ, ਅਗਰ ਪ੍ਰਭੂ ਦਾ ਨਾਮ ਜਪਣ ਵਾਲੇ ਰਾਜਨੀਤਿਕ ਹੋਵਨ, ਜ਼ੁਲਮ ਨਹੀਂ ਕਰ ਸਕਣਗੇ, ਹਿਰਦਾ ਹੀ ਪਵਿੱਤਰ ਹੋ ਜਾਏਗਾ। ਨਾਮ ਨੇ ਉਹਨਾਂ ਦੀ ਸੋਚਣੀ ਪਾਵਨ ਕਰ ਦੇਣੀ ਹੈ। ਅਗਰ ਨਾਮ ਹੈ ਤਾਂ ਆਰਥਿਕ ਦੁਨੀਆ ਦੇ ਵਿੱਚ ਬੇਈਮਾਨੀ ਹਟ ਜਾਏਗੀ, ਔਰ ਨਾਮ ਹੈ ਤਾਂ ਘਰ ਦੇ ਵਿੱਚ ਕਲ ਕਲੇਸ਼ ਵੀ ਹਟ ਜਾਏਗਾ। ਨਾਮ ਦੀ ਬਰਕਤ ਨਾਲ ਘਰ ਦੇ ਵਿੱਚ ਕਲ ਕਲੇਸ਼ ਨਹੀਂ ਰਹੇਗਾ, ਆਪਸੀ ਤਕਰਾਰ ਨਹੀਂ ਰਹੇਗੀ। ਨਾਮ ਦਾ ਜਪ ਹੈ ਤਾਂ ਮਾਨਸਿਕ ਸੋਗ ਤੇ ਚਿੰਤਾਵਾਂ ਵੀ ਨਹੀਂ ਰਹਿਣਗੀਆਂ, ਔਰ ਨਾਮ ਦਾ ਜਪ ਹੈ ਤਾਂ ਸਰੀਰ ਦੇ ਵਿੱਚ ਵੀ ਰੋਗ ਨਹੀਂ ਰਹਿਣਗੇ। ਇਤਨੀ ਮੈਂ ਅਰਜ਼ ਕਰਦੇ ਹਾਂ, ਇਸ ਸਾਰੇ ਰੋਗਾਂ ਦੇ ਉੱਤੇ ਨਾਮ ਕੰਮ ਆਉਂਦਾ ਹੈ। ਸਰੀਰ ਇੱਕ ਹੈ, ਰੋਗ ਤੇ ਹਜ਼ਾਰਾਂ ਨੇ, ਕੋਈ ਇੱਕ ਹੈ।
ਪ੍ਰਾਚੀਨ ਜ਼ਮਾਨੇ 'ਚ ਜਦ ਅਜੇ ਜੜੀ ਬੂਟੀਆਂ ਆਲਮੇ ਵਜੂਦ ਦੇ 'ਚ ਨਹੀਂ ਆਈਆਂ ਸਨ, ਮਨੁੱਖ ਮੰਤਰਾਂ ਦੇ ਰਾਹੀਂ ਉਪਚਾਰ ਕਰਦੇ ਰਹੇ ਔਰ ਮਰੀਜ਼ਾਂ ਦੀ ਸ਼ਰਧਾ ਵੱਧ ਜਾਂਦੀ ਹੁੰਦੀ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਤਾਂ ਚੇਤੇ ਆ ਜਾਂਦਾ ਜੰਮੂ ਦਾ ਇੱਕ ਵਾਕਿਆ। ਉੱਥੇ ਮੇਰੀ ਦਾੜ ਦੁਖਣ ਲੱਗ ਪਈ ਬੜੀ ਜ਼ੋਰ ਦੀ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਮੈਂ ਗਿਆ ਸੀ। ਬਹੁਤ ਵੱਡੇ ਪੱਧਰ ਤੇ ਕਸ਼ਮੀਰ ਦੇ ਵਿੱਚ ਸਾਰੇ ਸ਼ਹਿਰਾਂ ਦੇ ਵਿੱਚ, ਬਾਰਾਮੂਲਾ ਹੈ, ਸ੍ਰੀਨਗਰ ਹੈ, ਜੰਮੂ ਹੈ, ਉਧਮਪੁਰ, ਕਠੂਆ, ਪੂੰਛ, ਨੌਸ਼ਹਿਰਾ, ਇਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਬਕਾਇਦਾ ਜਲੂਸ ਵੀ ਨਿਕਲਦੇ ਨੇ ਛੇਵੇਂ ਪਾਤਸ਼ਾਹ ਦੇ ਪੁਰਬ ਤੇ, ਔਰ ਬਹੁਤ ਵੱਡੇ ਪੱਧਰ ਤੇ ਇਹ ਪੁਰਬ ਸਾਰੇ ਕਸ਼ਮੀਰ ਦੇ ਵਿੱਚ ਮਨਾਇਆ ਜਾਂਦਾ ਹੈ। ਕਹਿੰਦੇ ਨੇ ਕਸ਼ਮੀਰ ਦੇ ਵਿੱਚ ਜਿਤਨੇ ਸਿੱਖ ਨੇ, ਇਹ ਛੇਵੇਂ ਪਾਤਸ਼ਾਹ ਦੀ ਫੇਰੀ ਨਾਲ ਬਣੇ ਸਨ। ਛੇਵੇਂ ਪਾਤਸ਼ਾਹ ਦਾ ਉੱਥੇ ਭਰਮਣ ਹੈ ਤੇ ਛੇਵੇਂ ਪਾਤਸ਼ਾਹ ਦੇ ਇਤਿਹਾਸਕ ਅਸਥਾਨ ਵੀ ਨੇ। ਜੈਸੇ ਸ੍ਰੀਨਗਰ ਦੇ ਵਿੱਚ ਬਹੁਤ ਵੱਡਾ ਅਸਥਾਨ ਗੁਰਦੁਆਰਾ ਛਠੀ ਪਾਤਸ਼ਾਹੀ ਉਸ ਨੂੰ ਕਹਿੰਦੇ ਨੇ, ਔਰ ਇਸ ਤਰ੍ਹਾਂ ਬਾਰਾਂ ਮੂਲਾਂ ਦੇ ਵਿੱਚ ਇਤਿਹਾਸਕ ਸਥਾਨ ਜੇਲਮ ਦੇ ਕੰਢੇ ਤੇ ਗੁਰਦੁਆਰਾ ਛਠੀ ਪਾਤਸ਼ਾਹੀ। ਤਾਂ ਉਹ ਛੇਵੇਂ ਪਾਤਸ਼ਾਹ ਦਾ ਪੁਰਬ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਨੇ। ਦਸ ਸਾਲ ਦੇ ਸਾਲ ਉੱਥੇ ਜਾਂਦਾ ਰਿਹਾ। ਜੰਮੂ ਮਨਾ ਕੇ ਫਿਰ ਪਹੁੰਚਦੇ ਹੁੰਦੇ ਸੀ ਸ੍ਰੀਨਗਰ। ਤੋ ਜੰਮੂ ਦੇ ਚ ਰਹਿੰਦੇ ਐਸਾ ਹੋਇਆ, ਅਜੇ ਮੈਂ ਚਾਰ ਦਿਨ ਰਹਿਣਾ ਸੀ ਪਰ ਦਾੜ ਬੜੀ ਦੁਖਣ ਲੱਗ ਪਈ ਤੇ ਗੁਰਪੁਰਬ ਦੀਆਂ ਬੜੀਆਂ ਰੌਣਕਾਂ। ਮੈਂ ਕਿਧਰੇ ਗ੍ਰੰਥੀ ਸਿੰਘ ਨੂੰ ਕਹਿ ਦਿੱਤਾ, ਮੈਂ ਕਿਹਾ ਸ਼ਾਮ ਦੀ ਹਾਜ਼ਰੀ ਤੇ ਹੁਣ ਤੁਸੀਂ ਆਪ ਹੀ ਭਰ ਲੈਣਾ, ਆਪਣੇ ਵੱਸ ਦੀ ਗੱਲ ਨਹੀਂ, ਮੇਰੀ ਦਾੜ ਬਹੁਤ ਦੁਖਦੀ ਹੈ। ਔਰ ਡਾਕਟਰ ਨੂੰ ਦਿਖਾ ਕੇ ਆਇਆ, ਉਹ ਕਹਿੰਦਾ ਕਢਾਣੀ ਪੈ ਗਈ, ਤੇ ਮੈਂ ਸੋਚਦਾ ਕਢਾਈ ਤੇ ਫਿਰ ਗੁਰਪੁਰਬ ਕਿਵੇਂ ਭੁਗਤਾਵਾਂਗੇ। ਉਹ ਕਹਿੰਦਾ ਦੋ ਤਿੰਨ ਦਿਨ ਰੈਸਟ ਕਰੋ। ਤਾਂ ਮੈਂ ਕਿਹਾ ਚੱਲਣ ਦਈਏ, ਦਵਾਈ ਲੈ ਆਇਆ। ਸ਼ਾਮ ਦੀ ਮੈਂ ਕਿਹਾ ਕਥਾ ਤੁਸੀਂ ਕਰ ਲੈਣੀ। ਸਿਆਣੇ ਸਨ। ਗੁਰਦੁਆਰੇ ਦੇ ਚ ਇੱਕ ਦੁਕਾਨ ਹੈ ਥੱਲੇ ਮੋਚੀ ਦੀ, ਨਵੀਂ ਜੁੱਤੀਆਂ ਬਣਾ ਕੇ ਵੇਚਦਾ ਹੈ। ਮੈਂ ਗਾਹੇ ਬਗਾਹੇ ਦੇਖਦਾ ਸੀ ਉਹਦੇ ਕੋਲ ਕੋਈ ਮਰੀਜ਼ ਵੀ ਆਉਂਦੇ ਸਨ। ਉਹ ਮੇਰੇ ਕਮਰੇ 'ਚ ਆ ਗਿਆ। ਦੇਖਦੇ ਮੈਨੂੰ ਕਹਿਣ ਲੱਗਾ, Maskeen Ji ਸੁਣਿਆ ਤੁਹਾਡੀ ਦਾੜ ਦੁਖਦੀ ਹੈ? ਮੈਂ ਕਿਹਾ ਬੜੀ ਦੁਖਦੀ ਹੈ। ਕਹਿੰਦਾ ਆਪਾਂ ਪੰਜ ਮਿੰਟਾਂ 'ਚ ਠੀਕ ਕਰ ਦਈਏ ਤੇ ਫਿਰ? ਤੇ ਮੈਂ ਕਿਹਾ ਤੂੰ ਕਰ ਦੇ। ਡਾਕਟਰ ਤੇ ਕਹਿੰਦਾ ਅਸੀਂ ਕੱਢਣੀ ਪੈਣੀ। ਕਹਿੰਦਾ ਕੱਢਣ ਦੀ ਕੋਈ ਲੋੜ ਨਹੀਂ, ਮੈਂ ਪੰਜ ਮਿੰਟਾਂ 'ਚ ਠੀਕ ਕਰ ਦੇਣਾ। ਉਹਨੇ ਕੋਈ ਇੱਕ ਕਿੱਲ ਦਰਵਾਜ਼ੇ ਤੇ ਠੋਕਿਆ ਕਮਰੇ ਦੇ ਤੇ ਕੁਝ ਪੜ੍ਹਦਾ ਰਿਹਾ।
ਤੇ ਮੈਨੂੰ ਕਹਿਣ ਲੱਗਾ, ਆਰਾਮ ਆਇਆ ਕੁਛ? ਮੈਂ ਕਿਹਾ ਕੋਈ ਨਹੀਂ, ਪੀੜਾ ਤੇ ਉਸੇ ਤਰ੍ਹਾਂ ਹੀ ਹੈ, ਦਰਦ ਤੇ ਉਸੇ ਤਰ੍ਹਾਂ ਹੀ ਹੈ। ਉਹਨੇ ਇੱਕ ਕਿੱਲ ਹੋਰ ਠੋਕ ਦਿੱਤਾ। ਕੁਛ ਪੜ੍ਹਦਾ ਰਿਹਾ, ਵਿਚਾਰਦਾ ਰਿਹਾ ਔਰ ਅੱਖਾਂ ਬੰਦ ਕਰਕੇ ਕੁਛ ਗੁੰਗੁਨਾਉਂਦਾ ਰਿਹਾ। ਫਿਰ ਮੈਨੂੰ ਕਹਿਣ ਲੱਗਾ, ਹੁਣ ਤੇ ਪੂਰਨ ਆਰਾਮ ਆ ਗਿਆ ਹੋਵੇਗਾ। ਮੈਂ ਕਿਹਾ ਨਹੀਂ, ਪਹਿਲੇ ਨਾਲੋਂ ਵੀ ਦਰਦ ਵੱਧ ਗਿਆ, ਮੈਨੂੰ ਤੇ ਕੋਈ ਆਰਾਮ ਨਹੀਂ ਆਇਆ। ਪਤਾ ਮੈਨੂੰ ਕੀ ਆਖਣ ਲੱਗਾ? ਕਹਿੰਦਾ, ਗਿਆਨੀ ਜੀ ਸਮਝ ਆਈ, ਤੁਹਾਡੀ ਸ਼ਰਧਾ ਮੇਰੇ ਤੇ ਨਹੀਂ ਪਈ ਬੱਝਦੀ। ਤੁਸੀਂ ਮੇਰੇ ਤੇ ਸ਼ਰਧਾ ਕਰੋ, ਪੂਰੀ ਸ਼ਰਧਾ ਕਰੋ, ਦੇਖੋ ਫਿਰ ਮੇਰਾ ਮੰਤਰ ਕੰਮ ਕਰਦਾ। ਸ਼ਰਧਾ ਨਾ ਹੋਵੇ ਮੰਤਰ ਨਹੀਂ ਮੇਰਾ ਕੰਮ ਕਰਦਾ। ਮੈਂ ਕਿਹਾ ਗੱਲ ਹੀ ਸਾਰੀ ਸ਼ਰਧਾ ਦੀ ਹੈ। ਮੈਂ ਕਿਹਾ ਜਦ ਮੈਂ ਪੂਰੀ ਸ਼ਰਧਾ ਕਿਧਰੇ ਮੇਰੀ ਬੱਝ ਜਾਏ ਤੇ ਪ੍ਰਮਾਤਮਾ ਦਾ ਨਾਮ ਹੈ, ਉਹ ਤੇ ਸਾਰੀਆਂ ਰੋਗਾਂ ਦਾ ਜੋ ਹੈ ਜੜ ਹੀ ਕੱਢ ਕੇ ਰੱਖ ਦਿੰਦਾ ਹੈ। ਕੋਈ ਰੋਗ ਹੁੰਦਾ ਹੀ ਨਹੀਂ। ਰੋਗ ਸੋਗ ਦੁਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਤਾਂ ਮੈਂ ਕਿਹਾ ਮਾੜਾ ਮੋਟਾ ਭਰੋਸਾ ਤੇ ਸਾਡਾ ਵੀ ਥਿੜਕਾ ਹੀ ਹੋਇਆ ਹੈ, ਔਖੇ ਨਾ ਹੋਣਾ। ਮੈਂ ਅਰਜ਼ ਕਰਾਂ, ਇਹ ਲਾਜ਼ਮੀ ਨਹੀਂ ਹੈ ਕਿ ਜਿਹੜਾ ਬੰਦਾ ਰੋਜ਼ ਗੁਰਦੁਆਰੇ ਆ ਰਿਹਾ ਹੈ ਇਸ ਦਾ ਭਰੋਸਾ ਪੂਰਨ ਬੱਝਿਆ ਹੋਇਆ ਹੈ। ਜਿਹੜਾ ਰੋਜ਼ ਪਾਠ ਕਰ ਰਿਹਾ ਹੈ ਇਹਦਾ ਭਰੋਸਾ ਬੱਝਿਆ ਹੋਇਆ ਹੈ। ਜਿਹੜਾ ਕਥਾ ਕੀਰਤਨ ਕਰ ਰਿਹਾ ਹੈ ਇਹਦਾ ਭਰੋਸਾ ਬੱਝਿਆ ਹੋਇਆ, ਕੋਈ ਜ਼ਰੂਰੀ ਨਹੀਂ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਦੋਂ ਭਰੋਸਾ ਬੱਝ ਜਾਂਦਾ ਹੈ ਉਸ ਵਕਤ ਬੰਦੇ ਦੀ ਸਮਾਧੀ ਲੱਗ ਜਾਂਦੀ ਹੈ, ਪਰਮ ਰਸ ਦੀ ਪ੍ਰਾਪਤੀ ਹੋ ਜਾਂਦੀ ਹੈ। ਬੰਦਾ ਕੋਸ਼ਿਸ਼ ਕਰਦਾ ਰਹਿੰਦਾ ਹੈ, ਭਰੋਸਾ ਤਿੜਕਦਾ ਰਹਿੰਦਾ ਹੈ, ਡੋਲਦਾ ਰਹਿੰਦਾ ਹੈ। ਤਾਂ ਹੀ ਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਹੇ ਪ੍ਰਭੂ, ਤੂੰ ਆਪਣਾ ਹੱਥ ਦੇ, ਮਨ ਨੂੰ ਡੋਲਣ ਤੋਂ ਬਚਾ। ਮਨ ਕਿਉਂ ਡੋਲਦਾ ਹੈ? ਅੰਦਰ ਸ਼ੱਕ ਪੈਦਾ ਹੋ ਜਾਂਦਾ ਹੈ, ਪਤਾ ਨਹੀਂ ਰੱਬ ਹੈ ਕਿ ਨਹੀਂ, ਪਤਾ ਨਹੀਂ ਗੁਰੂ ਹੈ ਕਿ ਨਹੀਂ। ਔਰ ਮੈਂ ਜੋ ਕਹਿ ਰਿਹਾ ਬਿਲਕੁਲ ਸਹੀ ਕਹਿ ਰਿਹਾ। ਕੀਰਤਨ ਸੁਣੀ, ਕਥਾ ਸੁਣੀ, ਸ਼ਰਧਾ ਬੱਝ ਗਈ ਕਿ ਪ੍ਰਭੂ ਹੈ, ਗੁਰੂ ਹੈ। ਸੰਸਾਰ ਦੇ ਹਾਲਾਤ ਦੇਖੇ, ਉਤਾਰ ਚੜ੍ਹਾਅ ਦੇਖੇ, ਕੋਈ ਸਰੀਰ ਨਾਲ ਜਾਂ ਘਰ ਦੇ ਚ ਘਟਨਾ ਘਟ ਗਈ ਤਾਂ ਪਤਾ ਨਹੀਂ ਰੱਬ ਹੈ ਵੀ ਸਹੀ ਕਿ ਨਹੀਂ। ਰੋਜ਼ ਇਸ ਤਰ੍ਹਾਂ ਹੁੰਦਾ ਹੈ। ਸ਼ਰਧਾ ਵੀ ਬਣਦੀ ਹੈ, ਸ਼ੱਕ ਵੀ ਬਣਦਾ ਹੈ, ਭਰੋਸਾ ਵੀ ਬੱਝਦਾ ਹੈ ਔਰ ਭਰੋਸਾ ਟੁੱਟਦਾ ਵੀ ਹੈ। ਗਾਲਬਨ ਮੈਨੂੰ ਸੈਂਤੀ ਅਠੱਤੀ ਸਾਲ ਹੋ ਗਏ ਨੇ ਕਥਾ ਕਰਦਿਆਂ, ਤੇ ਕਈ ਦਫਾ ਯਕੀਨ ਜਾਣੋ ਕੋਈ ਸ਼ਬਦ ਮੈਂ ਨਾ ਹੀ ਆਖਾਂ, ਕਿਉਂਕਿ ਐਵੇਂ ਕਿਵੇਂ ਨਵੇਂ ਸਤਸੰਗੀਆਂ ਦੀ ਜੋ ਹੈ ਸ਼ਰਧਾ ਦੇ ਉੱਤੇ ਕੋਈ ਸੱਟ ਨਾ ਲੱਗੇ। ਜੀਵਨ ਭਰ ਕਥਾ ਕੀਰਤਨ ਕਰਨ ਵਾਲੇ, ਗੁਰਦੁਆਰੇ ਆਉਣ ਵਾਲੇ ਔਰ ਗੁਰਦੁਆਰਿਆਂ ਦਾ ਇੰਤਜ਼ਾਮ ਸੰਭਾਲਣ ਵਾਲੇ, ਲਾਜ਼ਮੀ ਨਹੀਂ ਕਿ ਭਰੋਸਾ ਪੂਰਨ ਤੌਰ ਤੇ ਬੱਝਿਆ ਹੋਵੇ, ਥਿੜਕ ਜਾਂਦਾ ਹੈ। ਮੈਂ ਆਪਣੇ ਤਜਰਬੇ ਦੀ ਬਿਨਾ ਤੇ ਕਹਿ ਰਿਹਾ।
ਅਗਰ ਭਰੋਸਾ ਬੱਝ ਜਾਏ, ਹੁਣੇ ਸਮਾਧੀ, ਹੁਣੇ ਹੀ ਪਰਮ ਆਨੰਦ, ਹੁਣੇ ਹੀ ਪਰਮ ਰਸ ਦੀ ਪ੍ਰਾਪਤੀ, ਹੁਣੇ ਹੀ ਪਰਮ ਪ੍ਰਕਾਸ਼ ਦੀ ਪ੍ਰਾਪਤੀ। ਪਤਾ ਹੈ ਬਾਬਾ ਫਰੀਦ ਕੀ ਕਹਿੰਦੇ ਨੇ? ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਕੱਲ ਤੇ ਕਿਉਂ ਛੋੜਦਾ ਹੈ? ਜੇ ਮਨ ਨੂੰ ਮਛਰਾਣ ਵਾਲੀਆਂ ਵਾਸ਼ਨਾਵਾਂ ਨੂੰ ਰੋਕੇ, ਅੱਜ ਹੀ ਖੁਦਾ ਦਾ ਮਿਲਾਪ ਲੈ ਲੈ। ਤੇਰਾ ਤੇ ਮਨ ਹੀ ਥਿੜਕਦਾ ਪਿਆ, ਪਤਾ ਨਹੀਂ ਖੁਦਾ ਹੈ ਕਿ ਨਹੀਂ। ਬਾਬਾ ਫਰੀਦ ਕਹਿੰਦੇ ਨੇ, ਤੂੰ ਆਪਣਾ ਭਰੋਸਾ ਪੱਕਾ ਕਰ ਲੈ, ਹੁਣੇ ਹੀ ਮਿਲਾਪ ਲੈ ਲੈ ਖੁਦਾ ਦਾ, ਕੱਲ ਤੇ ਕਿਉਂ ਛੋੜਦਾ ਹੈ, ਪਰਸੋਂ ਤੇ ਕਿਉਂ ਛੋੜਦਾ ਹੈ? ਆਜ ਮਿਲਾਵਾ। ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੜੀਆਂ ਇੰਜ ਕਹਿ ਲਓ ਕ੍ਰਾਂਤੀਕਾਰੀ ਪੰਕਤੀਆਂ ਨੇ, ਜਿਹੜੇ ਬੰਦੇ ਪੋਸਟਪੋਨ ਕਰਦੇ ਨੇ, ਕੱਲ ਤੇ ਸੁੱਟਦੇ ਨੇ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆਂ ਮਨੋ ਮਚਿੰਦੜੀਆਂ, ਮਨ ਨੂੰ ਮਛਰਾਣ ਵਾਲੀਆਂ ਵਾਸ਼ਨਾਵਾਂ ਨੂੰ ਰੋਕ, ਅੱਜ ਹੀ ਮਿਲਾਪ ਲੈ ਲੈ ਖੁਦਾ ਦਾ, ਅੱਜ ਹੀ ਤੈਨੂੰ ਪ੍ਰਾਪਤੀ ਹੋ ਜਾਏਗੀ, ਕੱਲ ਤੇ ਕਿਉਂ ਛੋੜਦਾ ਹੈ? ਰੋਟੀ ਹੁਣ ਖਾਣਾ ਹੈ ਤਾਂ ਸਵਾਦ ਹੁਣੇ ਮਿਲਦਾ ਹੈ ਕਿ ਤੈਨੂੰ ਕੱਲ ਮਿਲਦਾ ਹੈ? ਭੁੱਖ ਹੁਣੇ ਮਿਟਦੀ ਹੈ ਕਿ ਮਹੀਨੇ ਬਾਅਦ ਮਿਟਦੀ ਹੈ? ਪਾਣੀ ਤੂੰ ਹੁਣ ਪੀਣਾ ਹੈ ਤੇ ਪਿਆਸ ਹੁਣੇ ਮਿਟਦੀ ਹੈ ਕਿ ਦੋ ਸਾਲ ਬਾਅਦ ਮਿਟਦੀ ਹੈ? ਨਾਮ ਤੂੰ ਅੱਜ ਜਪੇ ਤੇ ਫਲ ਅਗਲੇ ਜਨਮ ਦੇ ਚ ਮਿਲੇ ਜਾਂ ਸਾਲ ਦੋ ਸਾਲ ਬਾਅਦ ਮਿਲੇ। ਨਹੀਂ, ਜਿਸ ਢੰਗ ਨਾਲ ਅੱਜ ਜਪਿਆ ਹੀ, ਇਸੇ ਢੰਗ ਨਾਲ ਕੱਲ ਵੀ ਜਪੇਗਾ ਤੇ ਕੁਝ ਵੀ ਨਹੀਂ ਹੋਏਗਾ, ਗੁਸਤਾਖੀ ਮਾਫ। ਜਿਸ ਢੰਗ ਨਾਲ ਤੂੰ ਅੱਜ ਬੰਦਗੀ ਕੀਤੀ, ਇਸ ਨਾਲ ਜੀਵਨ ਭਰ ਕਰਦਾ ਰਹੇ ਤੇ ਕੁਝ ਨਹੀਂ ਹੋਵੇਗਾ। ਸਾਰੀ ਸਾਰੀ ਜ਼ਿੰਦਗੀ ਹੋ ਜਾਂਦਾ ਕਈਆਂ ਨੂੰ ਪਾਠ ਕਰਦਿਆਂ, ਕੁਝ ਵੀ ਨਹੀਂ। ਸਾਰੀ ਸਾਰੀ ਜ਼ਿੰਦਗੀ ਹੋ ਜਾਂਦੀ ਹੈ ਕਈਆਂ ਨੂੰ ਕਥਾ ਕੀਰਤਨ ਕਰਦਿਆਂ ਹੋਇਆਂ, ਸੇਵਾ ਕਰਦਿਆਂ, ਦਾਨ ਪੁੰਨ ਕਰਦਿਆਂ, ਚਾਲੀ ਪੰਜਾਹ ਸਾਲ ਪਹਿਲੇ ਜਿੱਥੇ ਖੜੇ ਹੁੰਦੇ ਨੇ ਉੱਥੇ ਹੀ ਖੜੇ ਨੇ, ਕੋਈ ਫਰਕ ਨਹੀਂ ਹੈ, ਕੋਈ ਅੰਤਰਾ ਨਹੀਂ ਹੈ। ਤੋ ਕਿਆ ਵਾਕਈ ਪਰਮਾਤਮਾ ਦਾ ਰਸ ਨਹੀਂ ਹੈ? ਸ਼ੇਖ ਸਾਦੀ ਸਾਹਿਬ ਨੇ ਕਿਸੇ ਵਕਤ ਕਿਹਾ ਸੀ ਕਿ ਧਾਰਮਿਕ ਜਗਤ ਦੇ ਵਿੱਚ ਖੁਦਾ ਤੋਂ ਜਿਹੜੀ ਨਿਰਾਸ਼ਾ ਪੈਦਾ ਹੁੰਦੀ ਹੈ, ਉਹਨਾਂ ਲੋਕਾਂ ਕਰਕੇ ਜ਼ਿਆਦਾ ਪੈਦਾ ਹੁੰਦੀ ਹੈ ਜੋ ਚਾਲੀ ਚਾਲੀ ਸਾਲ ਤੋਂ ਨਮਾਜ਼ ਪੜ੍ਹ ਰਹੇ ਨੇ ਤੇ ਖੁਦਾ ਅਜੇ ਵੀ ਉਹਨਾਂ ਨੂੰ ਨਹੀਂ ਮਿਲਿਆ। ਤਾਂ ਬਾਕੀ ਦਾ ਮਨ ਬਣ ਜਾਂਦਾ ਸ਼ਾਇਦ ਹੈ ਹੀ ਨਹੀਂ ਖੁਦਾ, ਜੇ ਹੁੰਦਾ ਤੇ ਇਹਨਾਂ ਨੂੰ ਮਿਲਦਾ ਨਾ, ਚਾਲੀ ਸਾਲ ਹੋ ਗਏ ਨੇ ਇਹਨਾਂ ਨੂੰ ਮੱਥਾ ਰਗੜਦਿਆਂ। ਸਾਦੀ ਦੇ ਉਸ ਜ਼ਮਾਨੇ ਦੇ ਬੋਲ ਕਹਿੰਦਾ ਇਹਨਾਂ ਲੋਕਾਂ ਕਰਕੇ ਨਿਰਾਸ਼ਾ ਜ਼ਿਆਦਾ ਵੱਧਦੀ ਹੈ। ਦਾਸ ਜਦ ਸੰਨ ਸੈਂਤਾਲੀ ਦੇ ਦੇਸ਼ ਦੀ ਵੰਡ ਤੋਂ ਬਾਅਦ ਇਧਰ ਆਇਆ ਦੇ ਜੋ ਹੈ ਭਾਰਤ ਦੇ ਰਾਜਸਥਾਨ ਦੀ ਸਟੇਟ ਅਲਵਰ ਦੇ ਰਹਿਣਾ ਹੋਇਆ ਤੇ ਛੋਟੀਆਂ-ਛੋਟੀਆਂ ਰਿਆਸਤਾਂ ਸਨ, ਰਜਵਾੜੇ ਸਨ, ਜੋਧਪੁਰ, ਜੈਪੁਰ, ਅਲਵਰ, ਧੌਲਪੁਰ, ਭਰਤਪੁਰ, ਇਹ ਸਭ ਰਿਆਸਤਾਂ ਸਨ ਰਾਜਿਆਂ ਦੀਆਂ। ਪਰੋਂ ਕੋਟਾ ਬੂੰਦੀ ਸੀ, ਇੰਦੌਰ ਸੀ, ਰਤਲਾਮ ਸੀ, ਸਭ ਸਟੇਟਾਂ ਸਨ, ਗਵਾਲੀਅਰ ਇਤਿਆਦਿਕ।
ਅਲਵਰ ਦਾ ਇੱਕ ਨਿਯਮ ਸੀ, ਰਾਜੇ ਨੇ ਬਣਾ ਰੱਖਿਆ ਸੀ, ਔਰ ਇਹ ਮਿਡਲ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚਿਆਂ ਦੇ ਤੇ ਇੱਕ ਨਿਯਮ ਲਾਗੂ ਸੀ, ਜਿਹੜਾ ਬੱਚਾ ਤਿੰਨ ਸਾਲ ਲਗਾਤਾਰ ਫੇਲ ਹੋਵੇ ਉਹਨੂੰ ਪੜ੍ਹਨ ਦਾ ਕੋਈ ਹੱਕ ਨਹੀਂ, ਉਹਨੂੰ ਹੋਰ ਕੰਮ ਕੋਈ ਦਿਓ। ਐਵੇਂ ਇਹ ਟੀਚਰਾਂ ਦਾ ਵਕਤ ਵੀ ਜ਼ਾਇਆ ਕਰਦਾ ਹੈ, ਸਕੂਲ ਦਾ ਸਮਾਂ ਬਰਬਾਦ ਕਰਦਾ ਹੈ, ਇਹਦਾ ਅਸਰ ਦੂਜੇ ਬੱਚਿਆਂ ਤੇ ਮਾੜਾ ਪੈਂਦਾ, ਇਹ ਹੋਰ ਕੋਈ ਕੰਮ ਸਿੱਖੇ, ਇਹ ਪੜ੍ਹਾਈ ਲਿਖਾਈ ਇਹਦੇ ਵਾਸਤੇ ਨਹੀਂ ਹੈ। ਇਹ ਸੰਨ ਸੈਂਤਾਲੀ 'ਚ ਮੈਂ ਦੇਖਿਆ ਸੀ ਵੀ ਤਿੰਨ ਸਾਲ ਤੱਕ ਲਗਾਤਾਰ ਕੋਈ ਬੱਚਾ ਫੇਲ ਹੋ ਰਿਹਾ ਤੇ ਇੱਕੋ ਹੀ ਕਲਾਸ 'ਚ ਬੈਠ ਰਿਹਾ, ਅੱਗੇ ਵਧਣ ਦਾ ਨਾਂ ਨਹੀਂ ਲੈਂਦਾ, ਤਾਂ ਕਹਿੰਦੇ ਨੇ ਚੌਥੀ ਦਫਾ ਉਸ ਨੂੰ ਮੌਕਾ ਨਹੀਂ ਦੇਣਾ ਚਾਹੀਦਾ, ਗੱਲ ਖਤਮ। ਇਹ ਕੋਈ ਹੋਰ ਕੰਮ ਧੰਦਾ ਸਿੱਖੇ, ਕੋਈ ਹੱਥ ਦੀ ਦਸਤਕਾਰੀ ਸਿੱਖੇ, ਇਹ ਪੜ੍ਹਨਾ ਲਿਖਣਾ ਇਸ ਦੇ ਵਾਸਤੇ ਗੱਲ ਨਹੀਂ। ਹੁਣ ਤਿੰਨ ਸਾਲ ਕੋਈ ਫੇਲ ਹੋਵੇ ਤੇ ਸਕੂਲ ਦੇ ਦਰਵਾਜ਼ੇ ਇਸ ਵਾਸਤੇ ਬੰਦ ਕਰ ਦਿੱਤੇ ਜਾਂਦੇ ਸਨ ਉਸ ਬੱਚੇ ਤੇ ਕਿ ਬਾਕੀ ਬੱਚਿਆਂ ਤੇ ਮਾੜਾ ਅਸਰ ਪੈਂਦਾ ਹੈ, ਔਰ ਇਹ ਪੜ੍ਹਨਾ ਲਿਖਣਾ ਇਸ ਦਾ ਕੰਮ ਨਹੀਂ ਹੈ। ਤੇ ਪੰਜਾਹ ਸਾਲ ਤੋਂ ਜਿਹੜਾ ਗੁਰਦੁਆਰੇ ਆ ਰਿਹਾ ਹੋਵੇ ਤੇ ਬੁੱਢਾ ਹੋ ਗਿਆ ਹੋਵੇ ਤੇ ਅਜੇ ਵੀ ਫੇਲ ਹੀ ਚੱਲ ਰਿਹਾ ਹੋਵੇ, ਅੱਗੇ ਨਾ ਵਧਿਆ ਹੋਵੇ, ਤਾਂ ਯਕੀਨ ਜਾਣੋ ਇਹਨਾਂ ਲੋਕਾਂ ਕਰਕੇ ਵੀ ਨਿਰਾਸ਼ਾ ਵੱਧਦੀ ਹੈ। ਇਹਨਾਂ ਨੂੰ ਕੱਖ ਨਹੀਂ ਮਿਲਿਆ, ਸਾਨੂੰ ਕੀ ਮਿਲਣਾ ਹੈ? ਪੰਜਾਹ ਸਾਲ ਹੋ ਗਏ ਇਹਨਾਂ ਨੂੰ ਬਾਣੀ ਪੜ੍ਹਦੇ ਹਾਂ, ਪੰਜਾਹ ਸਾਲ ਹੋ ਗਏ ਨੇ ਇਹਨੂੰ ਗੁਰਦੁਆਰੇ ਜਾਂਦੇ ਹਾਂ। ਮੈਂ ਅਰਜ਼ ਕਰਾਂ ਇੱਕ ਦਿਨ ਦੇ ਵਿੱਚ ਪ੍ਰਾਪਤੀ ਹੋ ਸਕਦੀ ਹੈ। ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ, ਅੱਜ ਮਿਲਾਪ ਲੈ ਲੈ, ਕੱਲ ਤੇ ਕਿਉਂ ਛੋੜਦਾ, ਪੋਸਟਪੋਨ ਕਿਉਂ ਕਰਦਾ, ਮਲਤਵੀ ਕਿਉਂ ਕਰਦਾ? ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੂੰਜਣੀਆਂ ਮਨੋ ਮਚਿੰਦਣੀਆਂ। ਮਨ ਨੂੰ ਮਛਰਾਣ ਵਾਲੀਆਂ ਵਾਸ਼ਨਾਵਾਂ ਨੂੰ ਰੋਕ, ਅੱਜ ਹੀ ਮਿਲਾਪ ਲੈ ਲੈ, ਅੱਜ ਹੀ ਖੁਦਾ ਦੀ ਜੋ ਹੈ ਪ੍ਰਾਪਤੀ। ਪਰ ਮਨ ਮੱਛਰਦਾ ਹੈ, ਭਰੋਸਾ ਬੱਝਦਾ ਹੈ, ਫਿਰ ਭਰੋਸਾ ਟੁੱਟਦਾ ਹੈ, ਮਨ ਡੋਲਦਾ ਹੈ। ਸ਼ਰਧਾ ਪੈਦਾ ਹੁੰਦੀ ਹੈ, ਨਾਲ ਸ਼ੱਕ ਪੈਦਾ ਹੁੰਦਾ ਹੈ। ਸ਼ਰਧਾ ਪੈਦਾ ਹੋਈ, ਚੱਲ ਪਏ, ਸ਼ੱਕ ਪੈਦਾ ਹੋਇਆ, ਗਿਰ ਗਏ, ਮੁੜ ਗਏ। ਮੈਂ ਅਰਜ਼ ਕਰਾਂ ਇੱਕ ਕਦਮ ਅੱਗੇ, ਇਸ ਨੂੰ ਮੈਂ ਇੰਜ ਬਿਆਨ ਕਰਦਾ ਹੁੰਦਾ, ਇੱਕ ਕਦਮ ਅੱਗੇ ਤੇ ਇੱਕ ਕਦਮ ਪਿੱਛੇ। ਕੋਈ ਸਾਰੀ ਜ਼ਿੰਦਗੀ ਇਸ ਤਰ੍ਹਾਂ ਚੱਲੇ, ਕਿੱਥੇ ਪਹੁੰਚੇਗਾ? ਕਿਧਰੇ ਪਹੁੰਚੇਗਾ? ਕਿਧਰੇ ਵੀ ਨਹੀਂ। ਸ਼ਰਧਾ ਪੈਦਾ ਹੋਈ, ਸਤਸੰਗ ਦੇ ਚ ਬੈਠਾ ਹੈ। ਸ਼ੱਕ ਪੈਦਾ ਹੋਇਆ, ਕੁਸੰਗਤ ਦੇ ਚ ਬੈਠਾ ਹੈ। ਸ਼ਰਧਾ ਪੈਦਾ ਹੋਈ, ਅੰਮ੍ਰਿਤ ਛਕਣ ਦਾ ਜੀ ਪਿਆ ਕਰਦਾ ਹੈ। ਸ਼ੱਕ ਪੈਦਾ ਹੋਇਆ, ਬੋਤਲ ਖੋਲ ਕੇ ਬੈਠਾ ਹੈ, ਪੀਂਦਾ ਪਿਆ ਹੈ।
ਸ਼ਰਧਾ ਪੈਦਾ ਹੋਈ, ਹੱਥ ਦੇ ਚ ਗੁਟਕਾ ਹੈ, ਬਾਣੀ ਪਿਆ ਪੜ੍ਹਦਾ ਹੈ, ਸ਼ੱਕ ਪੈਦਾ ਹੋਇਆ, ਗੰਦੇ ਗੀਤ ਪਿਆ ਅਲਾਪਦਾ ਹੈ। ਉਹੀ ਸ਼ਰਧਾ ਪੈਦਾ ਹੋਈ, ਮਿੱਠਾ ਬੋਲ ਰਿਹਾ ਹੈ, ਸੱਚ ਬੋਲ ਰਿਹਾ ਹੈ, ਸ਼ੱਕ ਪੈਦਾ ਹੋਇਆ, ਕੌੜਾ ਬੋਲ ਰਿਹਾ ਹੈ, ਝੂਠ ਬੋਲ ਰਿਹਾ ਹੈ। ਸ਼ਰਧਾ ਪੈਦਾ ਹੋਈ, ਸੇਵਾ ਕਰਨ ਨੂੰ ਜੀ ਪਿਆ ਕਰਦਾ, ਅੰਦਰ ਦਇਆ ਪੈਦਾ ਹੋ ਗਈ, ਸ਼ੱਕ ਪੈਦਾ ਹੋਇਆ, ਇਹੀ ਕਠੋਰਤਾ ਨਾਲ ਪੇਸ਼ ਆ ਰਿਹਾ ਹੈ। ਸ਼ਰਧਾ ਪੈਦਾ ਹੋਈ, ਦਾਨ ਪਿਆ ਦਿੰਦਾ ਹੈ, ਸ਼ੱਕ ਪੈਦਾ ਹੋਇਆ, ਬੇਈਮਾਨੀ ਪਿਆ ਕਰਦਾ ਹੈ। ਸਤਸੰਗ ਵਿੱਚ ਬੈਠੇ ਹੋਏ ਮਨੁੱਖ ਹੀ ਕਈ ਦਫਾ ਕੁਸੰਗ ਵਿੱਚ ਬੈਠੇ ਹੋਏ ਦਿਖਾਈ ਦਿੰਦੇ ਨੇ। ਦਾਨ ਕਰਦਿਆਂ ਹੋਇਆਂ ਹੀ ਕਈ ਥਾਵਾਂ ਤੇ ਬੇਈਮਾਨੀ ਕਰਦੇ ਹੋਏ ਦਿਖਾਈ ਦਿੰਦੇ ਨੇ। ਸੱਚ ਬੋਲਣ ਵਾਲੇ ਕਈ ਦਫਾ ਝੂਠ ਬੋਲਦੇ ਦਿਖਾਈ ਦਿੰਦੇ ਨੇ। ਹੈਰਾਨਗੀ। ਹਲੇਮੀ ਤੇ ਨਿਰਮਾਣਤਾ ਨਾਲ ਪੇਸ਼ ਆਉਣ ਵਾਲੇ ਕਈ ਦਫਾ ਕਠੋਰਤਾ ਨਾਲ ਪੇਸ਼ ਆਉਂਦੇ ਦਿਖਾਈ ਦਿੰਦੇ ਨੇ। ਕਾਰਨ ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ। ਸ਼ਰਧਾ ਪੈਦਾ ਹੋਈ, ਇੱਕ ਕਦਮ ਅੱਗੇ, ਸ਼ੱਕ ਪੈਦਾ ਹੋਇਆ, ਇੱਕ ਕਦਮ ਪਿੱਛੇ, ਮਨ ਡੋਲਦਾ ਰਹਿੰਦਾ ਹੈ। ਤਾਂ ਹੀ ਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੈਨੂੰ ਉਸ ਦਿਨ ਸਮਝ ਪਈ ਉਸ ਮਾਂਦਰੀ ਕਰਕੇ, ਉਸ ਮੰਤਰੀ ਕਰਕੇ, ਜਦੋਂ ਕਹਿਣ ਲੱਗਾ ਤੁਹਾਡੀ ਸ਼ਰਧਾ ਨਹੀਂ ਪਈ ਵੱਜਦੀ, ਮੇਰੇ ਤੇ ਸ਼ਰਧਾ ਵਜੇ ਤੁਹਾਡੀ ਦਾੜ ਦੀ ਦਰਦ ਹੁਣੇ ਠੀਕ ਹੋ ਜਾਏ। ਤਾਂ ਮੈਂ ਕਿਹਾ ਗੁਰ ਤੇ ਮੈਨੂੰ ਵੀ ਇਹ ਆਉਂਦਾ, ਹੁਣ ਸ਼ਰਧਾ ਵੱਜਦੀ ਨਹੀਂ, ਸ਼ਰਧਾ ਟੁੱਟਦੀ ਹੈ, ਵੱਜਦੀ ਨਹੀਂ, ਯਕੀਨ ਨਹੀਂ ਬਣਦਾ। ਮਹਾਰਾਜ ਤੇ ਕਹਿੰਦੇ ਨੇ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ, ਜਿਨੀ ਸੁਣ ਕੇ ਮੰਨਿਆ ਹਉ ਤਿਨ ਬਲਹਾਰੇ ਜਾ। ਸੁਣਦਾ ਪਿਆ ਤੇ ਅੰਦਰ ਭਾਵ ਪੈਦਾ ਹੋਇਆ, ਮੰਨ ਲਈਏ, ਕੋਈ ਸ਼ੱਕ ਨਹੀਂ, ਕੋਈ ਸ਼ਰਧਾ ਨਹੀਂ। ਸਾਹਿਬ ਕਹਿੰਦੇ ਨੇ ਇਸ ਤੋਂ ਸਦਕੇ ਜਾਈਏ, ਇਸ ਤੋਂ ਕੁਰਬਾਨ ਜਾਈਏ। ਮੰਨ ਲੈਣਾ ਤੇ ਇੰਜ ਹੈ ਜਿਵੇਂ ਪ੍ਰਭੂ ਦੀ ਪ੍ਰਾਪਤੀ। ਤੇ ਮਹਾਰਾਜ ਕਹਿੰਦੇ ਨੇ ਜੋ ਮੰਨ ਲਵੇ ਉਹਦੀ ਮਹਿਮਾ ਬਿਆਨ ਵੀ ਨਹੀਂ ਕੀਤੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਛੇ ਪਛਤਾਏ। ਮੰਨਣ ਵਾਲੇ ਦੀ ਮਹਿਮਾ ਨਹੀਂ ਬਿਆਨ ਕੀਤੀ ਜਾ ਸਕਦੀ। ਅੰਦਰ ਕੋਈ ਸ਼ਰਤ ਜੋ ਹੈ ਸ਼ੱਕ ਰਿਹਾ ਹੀ ਨਹੀਂ, ਸ਼ਰਧਾ ਪੂਰੀ ਬਚ ਗਈ, ਭਰੋਸਾ ਜੋ ਹੈ ਪੂਰਾ ਬਚ ਗਿਆ। ਪਰਮਾ।